ਸਾਡਾ ਬੱਚਾ ਸਵੇਰੇ ਕੰਮ ਤੇ ਜਾ ਰਿਹਾ, ਕੰਮ ਤੇ ਸਾਈਡ ਮਾਰ ਕੇ ਛੱਡ ਕੇ ਤੇ ਤੋਂ ਉੱਤੋਂ ਲੰਘ ਗਿਆ ਉਹਦੇ। ਭਾਈ, ਮੌਕੇ ਦੀ ਡੈਥ ਹੋ ਗਈ ਸੀ।
ਮੌਕੇ ਤੇ ਸਰ।
ਤੁਹਾਡਾ ਬਹੁਤ ਬਹੁਤ ਧੰਨਵਾਦ। ਉਹ ਤਾਂ ਦੱਸ ਕਿ ਦਾ ਮੌਕੇ ਤੇ ਪੁਲਿਸ ਪ੍ਰਸ਼ਾਸਨ ਵੀ ਪਹੁੰਚੀ ਆ, ਆਪਾਂ ਇਹਨਾਂ ਨਾਲ। ਸਰਕਾਰੀ ਆ?
ਨਹੀਂ ਨਹੀਂ ਨਹੀਂ, ਪ੍ਰਾਈਵੇਟ। ਮੁੰਡਾ ਤਾਂ ਵੀਹ ਸਾਲ ਦਾ ਹੈ, ਉਹ ਨੌਕਰੀਆਂ ਕਿੱਥੇ ਲੈਂਦੇ ਆ?
ਅੱਛਾ ਅੱਛਾ, ਮਤਲਬ ਪ੍ਰਾਈਵੇਟ ਕੰਮ ਕਰਦਾ ਹੈ।
ਨੌਕਰੀਆਂ ਦਾ ਚੋਰ ਖਾ ਜਾਂਦੇ ਸਾਰੇ।
ਅੱਛਾ ਭਾਈ, ਦਿਖਾ ਸਕਦੇ ਹੋ ਕਿਹੜੀ ਬਾਈਕ ਆ ਉਹਨਾਂ ਦੀ?
ਉਹਨਾਂ ਦੀ ਬਾਈਕ ਤਾਂ ਸਪਲੈਂਡਰ ਹੈ, ਉਹ ਖੜੀ ਆ। ਬਾਈਕ ਨੂੰ ਕੁਝ ਨਹੀਂ ਹੋਇਆ, ਮੁੰਡੇ ਦੇ ਉ- ਸਿਰ ਦੇ ਉੱਤੋਂ ਦੀ ਕ੍ਰੋਸ ਹੋ ਗਿਆ।
ਇਹ ਸਰ ਕੇਸੀ ਦਾ ਟਿੱਪਰ ਲੱਗਦਾ ਤੁਹਾਨੂੰ?
ਇਹ ਸਰ ਪਤਾ ਨਹੀਂ ਕਾਹਦਾ ਟਿੱਪਰ ਹੈ, ਸਾਨੂੰ ਨਹੀਂ ਇਹਦਾ ਪਤਾ। ਬਸ ਸਾਨੂੰ ਇਹ ਚਾਹੀਦਾ, ਬੰਦਾ ਚਾਹੀਦਾ ਇਹ ਸਾਨੂੰ, ਅਸੀਂ ਉਹਨੂੰ ਆਪ ਹੀ ਦੇਖ ਲਾਂਗੇ ਬਾਅਦ ਵਿੱਚ।
ਡਰਾਈਵਰ ਭੱਜ ਗਿਆ, ਡਰਾਈਵਰ ਫਰਾਰ ਆ।
ਮੌਕੇ ਡਰਾਈਵਰ ਭੱਜ ਗਿਆ ਜੀ।
ਅੱਛਾ, ਨਹੀਂ, ਮੌਕੇ ਤੇ ਜਦੋਂ ਪੁਲਿਸ ਨੂੰ ਫੋਨ ਕੀਤਾ ਗਿਆ, ਪੁਲਿਸ ਆ ਗਈ ਮੌਕੇ ਤੇ?
ਪੁਲਿਸ ਨੇ ਪੁਲ- ਪੁਲਿਸ ਨਹੀਂ ਆਈ, ਪੁਲਿਸ ਪਾਲਸ ਕੋਈ ਨਹੀਂ ਆਇਆ। ਆ ਚੌਂਕੀ ਹੈ, ਪੁਲਿਸ ਇੱਥੋਂ ਵੀ ਨਹੀਂ ਆਈ।
ਅੱਛਾ।
ਅੱਜ ਘੰਟੇ ਬਾਅਦ ਪੁਲਿਸ ਆਈ ਹੈ।
ਬਾਈ, ਤੁਹਾਡੇ ਕੀ ਲੱਗਦੇ ਹੋ?
ਉਹ ਬ੍ਰਦਰ ਆ ਮੇਰੇ ਯਾਰ, ਛੋਟੇ ਭਰਾ- ਤਾਏ ਦੇ ਮੁੰਡੇ, ਚਾਚੇ ਦੇ ਮੁੰਡੇ ਸਾਡੇ, ਕੋਈ ਚੱਕਰ ਨਹੀਂ, ਠੀਕ ਹੈ, ਪਿੰਡੋਂ ਸਾਡੇ ਆ।
ਅੱਛਾ।
ਕਿਹੜੀ ਜਗ੍ਹਾ ਤੋਂ ਕਿੱਥੇ ਜਾ ਰਿਹਾ ਸੀ ਮੁੰਡਾ?
ਤਰਾੜ ਪਿੰਡ ਤੋਂ ਹੈ। ਉਹ- ਉਹ ਆਪਣੇ ਕੰਮ ਜਾ ਰਿਹਾ ਸੀ, ਕੰਮ ਤੇ ਜਾ ਰਿਹਾ ਸੀ।
ਨਹੀਂ, ਪਿੰਡ ਤੋਂ ਕਿਹੜੇ ਪਿੰਡ ਤੋਂ ਕਿੱਥੇ ਜਾ ਰਿਹਾ ਸੀ ਕੰਮ?
ਭਾਈ, ਕਿਹੜੀ ਜਗ੍ਹਾ ਜਾ ਰਿਹਾ ਸੀਗਾ?
ਇਹ ਨਹੀਂ ਸਾਨੂੰ ਪਤਾ ਸਵੇਰੇ ਸਵੇਰੇ ਕੰਮ ਕਿੱਥੇ ਜਾਂਦਾ ਉਹ। ਬੱਲਾਂ ਲਾ- ਉਹ ਬੱਲਾਂ ਵਾਲੀ ਸਾਈਡ ਉਹਦੇ ਕੰਮ
ਬੱਲਾਂ ਲਾ ਕੇ ਕੰਮ ਚੱਲਦਾ ਯਾਰ।
ਕਾ ਕਾਹਦੀ ਚੀਜ਼ ਦਾ ਕੰਮ ਕਰਦਾ
ਬੇਟਾ, ਇੱਕ ਮਿੰਟ,
ਚੱਲਦਾ ਉਹ ਯਾਰ ਬਿਜਲੀ
ਉਹ?
ਮੈਂ ਕਵਰ ਕਰਦਾ ਪਿਆ, ਆ ਜਾ ਮਾੜਾ ਰਵਿਦਾਸ ਚੌਂਕ ਤੁਰ ਕੇ।
ਦਾ ਕੰਮ ਕਰਦਾ ਬ੍ਰਦਰ।
ਕੀ ਨਾਮ ਕੀ ਮੁੰਡੇ ਦਾ?
ਰਾਹੁਲ ਨਾਮ ਹੈ ਛੋਟਾ ਮੁੰਡੇ ਦਾ।
ਉਮਰ ਕਿੰਨੀ ਮੁੰਡੇ ਦੀ?
ਮੁੰਡੇ ਦੀ ਵੀਹ ਸਾਲ ਉਮਰ ਹੈ।
ਮੈਰਿਡ ਆ ਬਾਈ?
ਨਹੀਂ ਨਹੀਂ ਨਹੀਂ, ਅਨਮੈਰਿਡ ਹੈ ਯਾਰ, ਬੱਚਾ ਹਲੇ ਉਹ, ਠੀਕ ਹੈ। ਉਹਦੇ ਘਰ ਦੇ ਰੋ ਰੋ ਪਾਗਲ ਹੋਏ ਪਏ ਆ। ਸਾਡੇ ਨਾਲ ਕੋਈ ਸਹਿਯੋਗ ਨਹੀਂ ਇਹਨਾਂ ਦਾ ਅਜੇ ਤੱਕ। ਇਹਨਾਂ ਨੇ ਦੇਖਿਆ ਨਹੀਂ, ਉਹ ਬੰਦਾ ਨਹੀਂ ਲੱਭ ਰਹੇ ਉਹਨਾਂ ਦਾ, ਕੁਛ ਨਹੀਂ ਕਰ ਰਹੇ। ਉਹ- ਉਹ ਨ- ਉਹਨਾਂ ਨੂੰ ਸੱਦੋ ਇੱਥੇ ਜਿਹਨਾਂ ਡਰਾਈਵਰ।
ਯਾਰ, ਸਾਨੂੰ ਡਰਾਈਵਰ ਚਾਹੀਦਾ, ਕਾਰਵਾਈ ਜਿਹੜੀ ਹੋਵੇ ਉਹਦੇ ਤੇ।
ਹਾਂ, ਕਾਰਵਾਈ ਕਰਾਂਗੇ ਅਸੀਂ ਪੂਰੀ ਕਰਨਾ ਤੇ ਨਹੀਂ ਤਾਂ ਅਸੀਂ ਗੱਡੀ ਨੂੰ ਅੱਗ ਲਾ ਦੇਣੀ ਅੱਧੇ ਘੰਟੇ ਦੇ ਅੰਦਰ ਅੰਦਰ। ਜੋ ਮਰਜ਼ੀ ਪ੍ਰਸ਼ਾਸਨ ਕਰਦਾ ਕਰ ਲਵੇ, ਅਸੀਂ ਗੱਡੀ ਨੂੰ ਅੱਗ ਲਾ ਦੇਣੀ ਆ।
ਅਸੀਂ ਚੱਕਾ ਹਾਈਵੇ ਰੋ ਜਾਮ ਕਰਾਂਗੇ।
ਸਾਨੂੰ ਉਹ- ਅਸੀਂ ਚੱਕਾ ਜਾਮ ਕਰ ਦੇਣਾ ਹੁਣੇ ਹੀ। ਅਸੀਂ ਇਹਨਾਂ ਨੂੰ ਜੋ ਮਰਜ਼ੀ ਇਹ ਕਰਦੇ ਪ੍ਰਸ਼ਾਸਨ ਸਾਡੇ ਨਾਲ, ਠੀਕ ਆ।
ਸਾਨੂੰ ਇਨਸਾਫ ਚਾਹੀਦਾ।
ਸੋ ਮੌਕੇ ਤੁਹਾਨੂੰ ਦੱਸ ਦਈਏ ਕਿ ਪੁਲਿਸ ਪ੍ਰਸ਼ਾਸਨ ਵੀ ਜਿਹੜਾ ਪਹੁੰਚਿਆ,
ਸਾਨੂੰ ਇਨਸਾਫ ਚਾਹੀਦਾ।
ਬਾਈ, ਕਿਹੜਾ ਕਿਹੜਾ ਪਿੰਡ ਆਪਣਾ?
ਆਪਾਂ ਇਹਨਾਂ ਨਾਲ ਵੀ ਗੱਲਬਾਤ
ਤਰਾੜ ਪਿੰਡ ਹੈ ਸਾਡਾ।
ਆਪਣਾ ਨਾਮ ਕੀ ਤੁਹਾਡਾ ਨਾਂ ਕੀ?
ਮਲਕੀਤ ਦਾ ਨਾਮ ਮੇਰਾ।
ਕਰੀਬ ਕਿੰਨੇ ਵਜੇ ਦੀ ਘਟਨਾ, ਤੁਹਾਨੂੰ ਕਦੋਂ ਪਤਾ ਲੱਗਾ ਹੈ?
ਇਹ ਸਾਨੂੰ ਅੱਧਾ ਘੰਟਾ ਘੰਟਾ ਕੁ ਨੌ ਕੁ ਵਜੇ ਦੇ ਕਰੀਬ ਹੋਈ ਆ।
ਨੌ ਕੁ ਵਜੇ ਦੇ ਕਰੀਬ ਹੈ ਬਾਈ, ਨੌ ਕੁ ਵਜੇ ਦੇ।
ਕਿਹੜੇ ਹਸਪੀਟਲ ਲੈ ਕੇ ਗਏ ਉਹਨੂੰ ਮੁੰਡਾ?
ਉਹ ਸਿਵਲ ਹਸਪੀਟਲ ਲੈ ਕੇ ਪੋਸਟਮਾਰਟਮ ਲਈ ਸਾਡੇ ਮੇਬੀ ਲੈ ਗਏ ਉਹਨੂੰ।
ਤੇ ਬੰਦਾ ਠੀਕ ਹੈ ਕਿ?
ਨਹੀਂ, ਉਹ ਐਕਸਪਾਇਰ ਹੋ ਗਿਆ ਮੌਕੇ ਤੇ।
ਮੁੰਡੇ ਦੀ ਡੈਥ ਹੋ ਗਈ ਬਾਈ।
ਅੱਛਾ, ਮੌਕੇ ਤੇ ਡੈਥ ਹੋ ਗਈ ਹੈ ਤੇ ਬ- ਜਿਹੜਾ ਡਰਾਈਵਰ ਉਹ
ਹਾਂਜੀ।
ਦੋ ਮੁੰਡੇ ਸੀ, ਇੱਕ ਦੀ
ਮੌਕੇ ਤੇ ਦੌੜ ਗਿਆ।
ਉਹ ਮੌਕੇ ਤੇ ਭੱਜ ਗਿਆ ਜਨਾਬ।
ਬਾਂਹ ਟੁੱਟ ਗਈ। ਫਰਾਰ ਆ।
ਬਾਈ, ਪਰਿਵਾਰ ਚ ਕੌਣ ਕੌਣ ਹੈ ਇਹਦੇ ਮੁੰਡੇ ਦੇ?
ਪਰਿਵਾਰ 'ਚ ਤਾਂ ਡੈਡੀ ਤਾਂ ਹੈ ਹੀ ਨਹੀਂ ਇਹਦੇ ਵਿਚਾਰੇ, ਉਹ ਤਾਂ ਪੰਜ ਛੇ ਸਾਲ, ਦੋ ਭਰਾ ਭਰਾ ਆ ਇਹ, ਇੱਕ ਵੱ- ਇਹ ਛੋਟਾ ਮੁੰਡਾ ਹੈ ਉਹਨਾਂ ਦਾ ਤੇ ਇੱਕ ਮਾਂ ਆ, ਉਹ ਵਿਚਾਰੀ ਰੋ ਰੋ ਪਾਗਲ ਹੋਈ ਪਈ ਆ।
ਠੀਕ ਹੈ।
ਠੀਕ ਹੈ ਬਾਈ।
ਇੱਕ ਛੋਟੀ ਟਿੱਪਰ ਆ ਭਾਰ ਵਾਲੀ, ਤੇ ਨਾ ਐਕਸੀਡੈਂਟ ਹੋ ਗਿਆ ਹੈਗਾ।
ਅੱਛਾ ਜੀ।
ਹਾਂਜੀ, ਤੇ ਲੜਕੇ ਨੂੰ ਲੈ ਕੇ ਹਸਪਤਾਲ ਗਏ ਆ।
ਅੱਛਾ।
ਹਾਂ, ਤੇ ਡਰਾਈਵਰ ਮੌਕੇ ਤੇ ਅਰੈਸਟ ਕਰ ਲਿਆ।
ਅਰੈਸਟ ਕਰ ਲਿਆ ਭਾਜੀ?
ਅਰੈਸਟ ਕਰ ਲਿਆ।
ਇਹ ਕਿੱਥੇ ਦਾ ਰਹਿਣ ਵਾਲਾ ਭਾਜੀ? ਕੋਈ ਐਡਰੈਸ, ਨਾਮ ਪਤਾ ਕੁਛ ਇਹਦਾ, ਡਰਾਈਵਰ ਦਾ ਨਾਮ ਵਗੈਰਾ ਕੁਛ?
ਗੱਡੀ ਨੰਬਰ ਐਚ ਆਰ ਬਹੱਤਰ ਹੈ ਜੀ।
ਹਾਂਜੀ।
ਅਠਵੰਜਾ ਚਾਲੀ। ਡਰਾਈਵਰ ਦਾ ਨਾਮ ਹੈਗਾ ਸੰਜੇ ਸਿੰਘ, ਯੂਪੀ ਦਾ ਰਹਿਣ ਵਾਲਾ ਜੀ।
ਅੱਛਾ ਸਰ, ਇੱਕ ਇਹ ਕੇਸੀ ਦਾ ਟਿੱਪਰ ਸੀਗਾ?
ਇਹ ਆਪਣੇ ਆ ਜਿਹੜੇ ਰੋਡ ਬਣਾਉਂਦੇ ਆ ਬਜਰੀ ਰੇਤੇ ਵਾਲੇ।
ਰੇਤਾ ਰੂਤਾ ਦਾ। ਤੇ ਸਰ, ਕੀ ਕਾਰਵਾਈ ਕੀ ਕੀਤੀ ਜਾਊਗੀ?
ਇਹ ਜੋ ਵੀ ਯਾਨੀ ਕਿ ਮੌਕੇ ਤੇ ਬਣਦੀ ਕਾਰਵਾਈ ਕੀਤੀ ਜਾਏਗੀ, ਜਿਹੜੀ ਵੀ ਧਾਰਾ ਲੱਗੇਗੀ, ਜੋ ਬੱਚੇ ਨਾਲ ਹੋਇਆ ਉਸ ਹਿਸਾਬ ਨਾਲ ਦੇਖਿਆ ਜਾਏਗਾ।
ਮਤਲਬ ਡਰਾਈਵਰ ਅਰੈਸਟ ਕਰ ਲਿੱਤਾ ਗਿਆ?
ਡਰਾਈਵਰ ਅਰੈਸਟ ਕਰ ਲਿਆ।
ਠੀਕ।